ਮਾਤਾ ਵੇਖ ਲਾ, ਉਹੀ ਭਰਾ ਹੁੰਦੇ ਜਿਹੜੇ ਪਹਿਲਾਂ ਬਚਪਨ ਚ ਇਕੱਠੇ ਹੀ ਖੇਡਦੇ ਰਹਿੰਦੇ ਆ।
ਹਾਂ।
ਕਿੰਨਾ ਪਿਆਰ ਹੁੰਦਾ ਵਾ।
ਬੜਾ ਕੇ।
ਤੇ ਆ ਵੇਖ ਲਾ ਹੁਣ ਗੋਪੀ ਜਦੋਂ ਦਾ ਆਇਆ ਵਾ, ਹਟਦਾ ਹਟਦਾ ਪਿੱਛੇ ਹਟੀ ਜਾਂਦਾ ਵਾ, ਮਿਲਣ ਵੀ ਨਹੀਂ ਆਉਂਦਾ। ਕਿੰਨੇ ਦਿਨ ਹੋ ਗਏ ਇਹਨੂੰ ਆਏ ਨੂੰ।
ਪੁੱਤ, ਜਿਹੜੀਆਂ ਭਰਾ ਨਹੀਂ ਬਦਲਦੇ, ਜਿਹੜੀਆਂ ਪਿੱਛੋਂ ਆਉਂਦੀਆਂ ਉਹ ਬਦਲਾ ਦਿੰਦੀਆਂ ਵਾ। ਭਰਾ ਤੇ ਓਦਾਂ ਹੀ ਰਹਿੰਦੇ ਆ, ਆਪਣਾ ਖੂਨ ਦਾ ਰਿਸ਼ਤਾ ਵਾ।
ਪਰ ਫਿਰ ਵੀ ਬੰਦੇ ਨੂੰ ਇੰਨਾ ਕੁ ਤਾਂ ਹੋਣਾ ਚਾਹੀਦਾ ਨਾ ਵੀ ਮੈਂ ਭਰਾ ਵਾਂ ਵੱਡਾ, ਮੈਂ ਜਾਵਾਂ ਬਵਾਂ ਕਦੇ।
ਹੈਂ? ਫਿਰ ਉਹਨਾਂ ਕੋਲ ਵੀ ਡਰਦੇ ਭਰਾ, ਆਪਣੀ ਘਰ ਦੀ ਕੋਲ ਡਰਦੇ ਆ।
ਉਹ ਇੰਨਾ ਵੀ ਨਹੀਂ ਡਰਨਾ ਚਾਹੀਦਾ।
ਤੇ ਛੱਡੋ ਇਹ ਗੱਲ, ਮੇਰੀ ਗੱਲ ਸੁਣੋ, ਦਵਿੰਦਰ ਦੀ ਸੱਸ ਦਾ ਫੋਨ ਆਇਆ ਵਾ, ਕਹਿੰਦੀ ਵੀ ਜ਼ਰੂਰ ਆਓ ਅੱਜ ਹੀ। ਮੈਂ ਤੇ ਬੜਾ ਪੁੱਛਿਆ, ਮੈਂ ਕਿਹਾ, ਮਾਸੀ ਜੀ ਕੀ ਗੱਲ ਵਾ? ਅਖੇ ਇੱਥੇ ਆਓਗੇ ਤੇ ਦੱਸਾਂਗੇ।
ਫੇਰ ਹੁਣ?
ਪਤਾ ਨਹੀਂ ਇਹਨਾਂ ਦੇ ਘਰ ਚੋਂ ਨਿੱਕੀ ਨਿੱਕੀ ਲੜਾਈ ਮੁੱਕਦੀ ਨਹੀਂ।
ਲੁਕਾ ਵਾਲੀ ਗੱਲ ਵਾ, ਤੁਸੀਂ ਆਓਗੇ ਫੇਰ ਦੱਸਾਂਗੇ। ਤੂੰ ਆਪੇ ਸਾਨੂੰ ਗੱਲ ਦੱਸ ਵੀ ਕੀ ਗੱਲ ਵਾ।
ਮਾਤਾ, ਗੱਲ ਪਤਾ ਕੀ ਆ? ਅੱਗੇ ਵੀ ਇਹਨੇ ਬੜੀ ਵਾਰ ਬੁਲਾਇਆ, ਮੈਂ ਤੇ ਜਾਂਦਾ ਰਿਹਾ, ਕਦੀ ਤੈਨੂੰ ਭੇਜ ਦਿੰਦਾ ਰਿਹਾ, ਕਦੀ ਇਹ ਚੱਲ ਜਾਂਦੀ ਰਹੀ ਆ। ਐਰਕਾ ਮੈਂ ਜਾਂਦਾ ਵਾਂ ਭਲਾ, ਵੇਹਨਾ ਵਾਂ ਕਿਹੜਾ ਵਾ ਕੁੱਤ ਕਲੇਸ਼ ਜਿਹੜਾ ਇਹਨਾਂ ਦੇ ਘਰੋਂ ਖਤਮ ਹੀ ਨਹੀਂ ਹੁੰਦਾ।
ਕੁੜੀ ਦੇ ਸਿਰ ਤੇ ਸਾਰਾ ਪਾਈ ਜਾਂਦੇ ਹੋਣੇ ਭਾਰ, ਉਹ ਕਰਦੀਆਂ ਆਪ ਵੀ ਹੋਣੀਆਂ ਬੜਾ ਕੁਛ।
ਰੱਬ ਨੇ ਸਾਰਾ ਕੁਝ ਦਿੱਤਾ ਵਾ, ਪਤਾ ਨਹੀਂ ਲੜਾਈ ਕਾਹਦੀ ਆ। ਸੁੱਖ ਦਿੱਤਾ, ਧੀਆਂ ਪੁੱਤ ਦਿੱਤੇ ਆ, ਹੋਰ ਇਹਨਾਂ ਨੂੰ ਕੀ ਚਾਹੀਦਾ ਵਾ?
ਪੁੱਤ ਗੱਲ ਸੁਣ, ਗਿੱਧਾ ਦੋ ਹੱਥੀਂ ਪੈਂਦਾ, ਇੱਕ ਹੱਥੀਂ ਤੇ ਕਦੇ ਪਿਆ ਨਹੀਂਗਾ।
ਚਲੋ, ਅਸੀਂ ਤੇ ਆਪਣੀ ਕੁੜੀ ਨੂੰ ਕਦੀ ਹੱਲਾਸ਼ੇਰੀ ਦਿੱਤੀ ਨਹੀਂ ਕਿਸੇ ਗੱਲ ਦੀ।
ਉਹ ਦੇਣੀ ਵੀ ਨਹੀਂ। ਪਹਿਲਾਂ ਮੇਰੀ ਗੱਲ ਸੁਣ ਲਓ ਦੋਵੇਂ ਜਾਣੀਆਂ, ਜੇ ਤੁਸੀਂ ਗਈਆਂ ਦੋਵੇਂ ਜਾਂ ਮੈਂ ਗਿਆ, ਕੋਈ ਵੀ ਗਿਆ, ਕੁੜੀ ਨੂੰ ਹੱਲਾਸ਼ੇਰੀ ਨਹੀਂ ਦੇਣੀ, ਕੁੜੀ ਨੂੰ ਸਮਝਾ ਕੇ ਆਉਣਾ ਵਾ। ਆਪਣੀਆਂ ਧੀਆਂ ਨਾ ਵਸਾਉਣ ਲਈ ਵਿਆਹੀ ਦੀਆਂ ਵਾ, ਉੱਥੇ ਲੜਾਈ ਕਰਾਉਣ ਲਈ ਨਹੀਂ ਭੇਜਣਾ।
ਉਹਨੂੰ ਜੇ ਤੂੰ ਮੇਰੇ ਕੋਲ ਕਿੱਥੇ ਜਾਇਆ ਜਾਣਾ, ਤੂੰ ਜਾਏਂਗੀ, ਆਖੀਂ ਧੀ ਭੈਣੇ, ਪੁੱਤ, ਧੀਏ, ਤੂੰ ਇਹੋ ਤੇਰੀ ਮਾਂ ਵਾ। ਹੁਣ ਮਾਂ ਜਿਹੜੀ ਪਿੱਛੇ ਤੂੰ ਛੱਡੇ ਸੀ, ਉਹ ਨਹੀਂ ਗੀ ਤੇਰੀ ਮਾਂ, ਤੇ ਰਲ ਕੇ ਰਿਹਾ ਕਰੋ।
ਵੀ ਮੈਂ ਤਾਂ ਇੱਥੇ ਵੀ ਜਿੰਨੀ ਵਾਰੀ ਆਉਂਦੀ ਇਹੋ ਗੱਲ ਕਹੀਦੀ ਆ। ਪਤਾ ਨਹੀਂ ਇਹ ਤੇ ਹੁਣ ਜਾਵਾਂਗੇ ਤੇ ਫਿਰ ਪਤਾ ਲੱਗੂਗਾ ਵੀ ਕੀ ਗੱਲ ਆ। ਮੈਂ ਤੇ ਕਹਿੰਦੀ ਐਤਕੀ ਤੁਸੀਂ ਨਾਲ ਚੱਲੋ।
ਪਤਾ ਥੋੜਾ ਥੋੜਾ ਖੱਲਰ ਪੈਂਦਾ ਪੈਂਦਾ
ਪੈ ਜਾਂਦਾ।
ਪੈ ਜਾਂਦਾ ਵਾ।
ਉਹ ਮਾਤਾ, ਗੱਲ ਪਤਾ ਕੀ ਆ, ਉਹਨਾਂ ਨਹੁੰਆਂ ਸੱਸ ਨੇ ਫੇਰ ਇਕੱਠੀਆਂ ਹੋ ਜਾਣਾ। ਉਹ ਸਾਡੇ ਵਰਗੇ ਤੇ ਬੋਲ ਅਟਕਦੇ ਰਹਿਣੇ ਜੇ ਅਸੀਂ ਕੁਛ ਬੋਲੇ ਤੇ।
ਤੇ ਆਪਾਂ ਜ਼ਰੂਰ ਏਦਾਂ ਦੀ ਗੱਲ ਕਰਨੀ ਆ?
ਕੱਢਣੇ ਨਹੀਂ, ਮਿੱਠੀ ਜ਼ਬਾਨੇ ਉਹਨਾਂ ਨਾਲ ਗੱਲ ਕਰ।
ਜਦੋਂ ਅੱਗੇ ਵੀ ਇੱਕ ਦੋ ਵਾਰੀ ਬੁਲਾਇਆ ਤੇ ਮੈਂ ਹੀ ਜਾਨੀ, ਐਤਕੀ ਤੁਸੀਂ ਨਾਲ ਚੱਲੋ, ਬਹਿ ਕੇ ਗੱਲ ਕਰਾਂਗੇ ਵੀ ਗੱਲ ਹੈ ਕੀ ਆ।
ਦੋਵੇਂ ਜਾਣੇ ਚੱਲ ਜਾਓ।
ਚਲੋ ਕੋਈ ਗੱਲ ਨਹੀਂ, ਮੈਂ ਹੋ ਜਾਂਦਾ ਤਿਆਰ।
ਆਹੋ।
ਤੇ ਤੁਸੀਂ ਰੋਟੀ ਪਾਣੀ ਕਰ ਲਓ।
ਉਹਨੂੰ ਆਖਿਓ ਵੀ ਮਾਸੀ ਜੀ ਸਾਨੂੰ ਸੱਚੀ ਗੱਲ ਦੱਸ ਵੀ ਗੱਲ ਕੀ ਆ ਵਿੱਚੋਂ।
ਆਹ।
ਜੇ ਸਾਡੀ ਕੁੜੀ 'ਚ ਗਲਤੀ, ਅਸੀਂ ਕੁੜੀ 'ਚ ਕੱਢਾਂਗੇ, ਜੇ ਤੁਹਾਡੇ 'ਚ ਗਲਤੀ, ਅਸੀਂ ਤੁਹਾਡੇ 'ਚ ਕੱਢਾਂਗੇ।
ਚੱਲ ਮੈਂ ਥੋੜਾ ਜਿਹਾ ਕੰਮ ਰਹਿੰਦਾ ਕਰ ਲਾਂ, ਫਿਰ ਤਿਆਰ ਹੁੰਨੇ ਆ।
ਘਰ ਵਿੱਚ ਸਾਰਾ ਕੁਝ ਵਾ, ਇੰਨਾ ਧਨ ਦੌਲਤ ਮਹਾਰਾਜ ਨੇ ਦਿੱਤਾ, ਸਾਰਾ ਕੁਝ ਠੀਕ ਠਾਕ, ਤੇ ਫਿਰ ਵੀ ਲੜਾਈ ਝਗੜਾ ਨਹੀਂ ਮੁੱਕਦਾ ਇਹਨਾਂ ਦਾ।
ਠੰਡੇ ਦਿਨ ਠੰਡੇ ਦੁੱਧ ਫੂਕਾਂ ਦਿੰਦੀਆਂ ਵਾ, ਜਿਹੜੀ ਗੱਲ ਵਾ।
ਚਲੋ ਕੋਈ ਨਹੀਂ, ਵੇਹਨੇ ਜਾ ਕੇ।
ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਕਿੱਦਾਂ, ਠੀਕ ਆ?
ਹਾਂਜੀ, ਠੀਕ ਠਾਕ। ਭਾਬੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਮੇਰੀ ਗੱਲ ਸੁਣੋ, ਤੁਸੀਂ ਫੋਨ ਹੀ ਨਹੀਂ ਕੀਤਾ।
ਨਹੀਂ ਨਹੀਂ ਦਵਿੰਦਰ, ਅਚਾਨਕ ਨਹੀਂ ਆਏ, ਤੇਰੀ ਸੱਸ ਨੇ ਫੋਨ ਕੀਤਾ ਸੀ। ਕੋਈ ਗੱਲ ਹੋਈ ਘਰ ਦੇ ਵਿੱਚ?
ਸੱਸ ਨੇ ਫੋਨ ਕੀਤਾ?
ਆਹੋ।
ਆਹੋ ਭਾਬੀ, ਗੱਲ ਤੇ ਹੋਈ ਆ, ਪਰ ਵੀਰ ਨੂੰ ਤੇ ਨਹੀਂ ਪਤਾ।
ਲੈ ਦਵਿੰਦਰ, ਦੱਸਣਾ ਤੇ ਪੈਣਾ ਹੀ, ਨਾਲੇ ਹਰ ਵਾਰੀ ਜਦੋਂ ਕੋਈ ਗੱਲ ਹੁੰਦੀ ਮੈਂ ਹੀ ਹੋ ਕੇ ਚੱਲ ਜਾਣੀ। ਆਪ ਹੀ ਇਹਨਾਂ ਨੂੰ ਮੈਂ ਕਿਹਾ ਸੀ, ਮੈਂ ਕਿਹਾ ਐਤਕੀ ਨਾਲ ਚੱਲੋ ਤੇ ਬਹਿ ਕੇ ਪੁੱਛੋ ਵੀ ਮਸਲਾ ਕੀ ਹੈ।
ਉਹ ਮਸਲਾ ਭਾਬੀ ਜੀ ਭੂਆ ਦਾ ਹੀ ਆ, ਮੈਂ ਕੋਈ ਗਲਤੀ ਨਹੀਂ ਕੀਤੀ ਤੇ ਇੱਥੇ ਅੱਖਾਂ ਨੀਵੀਆਂ ਕਰਕੇ ਜਾਣ ਦੀ ਲੋੜ ਨਹੀਂ ਆ। ਜੇ ਕੋਈ ਗੱਲ ਆ ਨਾ ਤੇ ਮੂੰਹ ਤੇ ਬਹਿ ਕੇ ਕਰਨੀ ਆ। ਆਹੋ, ਚਲੋ ਅੰਦਰ, ਮੈਂ ਪਾਣੀ ਲਿਆਵਾਂ। ਚਲੋ ਤੁਸੀਂ।
ਹੋਰ ਸੁਣਾਓ, ਠੀਕ ਠਾਕ ਜੀ?
ਹਾਂਜੀ। ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ੍ਰੀ ਅਕਾਲ।
ਅੱਛਾ ਮਾਸੀ ਜੀ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਹੋਰ ਸੁਣਾ ਸੁੱਖ, ਠੀਕ ਠਾਕ?
ਵਧੀਆ ਵਧੀਆ, ਤੁਸੀਂ ਸੁਣਾਓ?
ਚਲੋ ਵਧੀਆ ਚਾਹੀਦਾ।
ਦੱਸਿਆ ਹੀ ਨਹੀਂ, ਅਚਾਨਕ ਹੀ।
ਆ ਲਓ ਜੀ, ਆ ਲਓ ਜੀ। ਸੌਖਾ ਲੈ ਜੀ ਗਲਾ। ਵਾਹਿਗੁਰੂ। ਚਾਹ ਬਣਾ ਲਾ। ਹੋਰ ਸੁਣਾਓ, ਮੰਮੀ ਠੀਕ ਆ?
ਠੀਕ ਠਾਕ। ਗਏ ਗੌਰਵ ਹੋਣੀ ਸਕੂਲ?
ਆਹੋ, ਗਏ, ਦੋਵੇਂ ਸਕੂਲ ਗਏ ਆ।
ਪੇਪਰ ਹੋਏ ਨਹੀਂ ਅਜੇ?
ਨਹੀਂ, ਬਸ ਇੱਕ ਅੱਧਾ ਰਹਿ ਗਿਆ ਵਾ।
ਤੁਸੀਂ ਤਾਂ ਮਸਾਂ ਹੀ ਆਏ। ਜੀ ਨਹੀਂ ਕਰਦਾ ਭੈਣ ਨੂੰ ਮਿਲਣ ਨੂੰ?
ਉਹ ਟਾਈਮ ਨਹੀਂ ਲੱਗਦਾ ਇਦਾਂ ਦਾ ਅੱਜ ਕੱਲ੍ਹ।
ਵੇ ਇਹ ਕਿੱਥੇ ਆਉਂਦੇ ਆ, ਇਹ ਤਾਂ ਕੰਮ 'ਚ ਜ਼ਿਆਦਾ ਹੀ ਬਿਜ਼ੀ ਹੋ ਗਏ ਆ। ਇਹ ਤਾਂ ਫੋਨ ਕਰਕੇ ਹੀ ਸੱਦਣੇ ਪਏ ਸਾਨੂੰ।
ਫੋਨ ਕਰਕੇ ਸੱਦਣੇ ਪਏ? ਕੀ ਗੱਲ ਹੋਈ?
ਆਹੋ, ਇਹਨਾਂ ਤਾਂ ਕਦੀ ਵੇਖਿਆ ਵੀ ਨਹੀਂ ਵੀ ਆਪਣੀ ਧੀ ਭੈਣ ਵੱਲ ਵੇਖੀਏ, ਕੀ ਗੱਲ ਹੋਈ, ਕੀ ਘਰ 'ਚ ਹੁੰਦਾ ਵਾ। ਹੁਣ ਉਹਨਾਂ ਨੂੰ ਸੱਦ ਕੇ ਕੋਈ ਮਸਲਾ ਹੱਲ ਕਰਨਾ ਵਾ, ਤੁਹਾਨੂੰ ਤਾਂ ਪਤਾ ਹੀ ਹੈ ਜੋ ਕੁ ਹੁੰਦਾ ਵਾ, ਤੁਸੀਂ ਕਿਹੜਾ ਦੱਸਣਾ ਉਹਨਾਂ ਨੂੰ ਵੀ ਸਾਡੇ ਨਾਲ ਆਹ ਹੁੰਦਾ ਵਾ।
ਨਹੀਂ, ਹੋਇਆ ਕੀ, ਪਤਾ ਲੱਗੇ ਮਾਤਾ।
ਲੱਗ ਜਾਣਾ ਹੁਣ ਪਤਾ ਕਿ ਗੱਲ ਹੋਈ ਚੱਲੀ ਆ।
ਦੇਖੋ ਮਾਸੀ ਜੀ, ਬਿਜ਼ੀ ਬਾਜੀ ਕੀ ਹੋਣਾ ਵਾ, ਅੱਗੇ ਵੀ ਤੁਸੀਂ ਦੋ ਚਾਰ ਵਾਰ ਫੋਨ ਕੀਤਾ ਸੀ ਆਉਣ ਲਈ ਤੇ ਮੈਂ ਆਇਆ ਹੀ ਨਹੀਂ, ਮੈਂ ਪ੍ਰੀਤੀ ਨੂੰ ਭੇਜ ਦਿੰਦਾ ਰਿਹਾ ਵਾਂ, ਕਿਉਂਕਿ ਮੈਂ ਤੇ ਛੋਟੀਆਂ ਮੋਟੀਆਂ ਗੱਲਾਂ 'ਚ ਆਉਣਾ ਹੀ ਨਹੀਂ ਚਾਹੁੰਦਾ। ਜਿਹੜੇ ਧੀਆਂ ਦੇ ਮਸਲੇ ਹੁੰਦੇ ਨਾ, ਉਹ ਘਰ ਦੇ ਘਰ ਵਿੱਚ ਹੀ ਸੁਲਝ ਜਾਣ ਤੇ ਚੰਗਾ ਵਾ, ਕਿਉਂਕਿ ਮਾਪੇ ਜਿਹੜੇ ਹੁੰਦੇ ਨਾ, ਮੁੜ ਕੇ ਬੁਰੇ ਬਣਦੇ ਆ। ਤੁਹਾਂ ਫੇਰ ਦੋਵਾਂ ਜਣਿਆਂ ਨੇ ਇੱਕੋ ਮਿੱਕ ਹੋ ਜਾਣਾ ਵਾ।
ਪਰ ਮੇਰਾ ਹਮੇਸ਼ਾ ਤੋਂ ਇਹ ਰਿਹਾ ਵਾ ਕਿ ਆਪਣੀ ਧੀ ਭੈਣ ਨੂੰ ਇਹ ਕਹਿਣਾ ਵਾ ਕਿ ਜਿਹੜਾ ਸੱਸ ਸਹੁਰਾ ਹੁੰਦਾ ਨਾ, ਉਹੀ ਅਸਲੀ ਮਾਂ ਪਿਓ ਆ, ਜਿਨ੍ਹਾਂ ਦੇ ਨਾਲ ਹੁਣ ਸਾਰੀ ਉਮਰ ਕੱਢਣੀ ਆ। ਅਜੇ ਦੋ ਜੀ ਆ ਨਾ, ਉਹ ਲੜ ਪੈਣ ਤੇ ਕੋਈ ਗੱਲ ਨਹੀਂ, ਉਹ ਦੋਵਾਂ ਜੀਆਂ ਦਾ ਲੜਨਾ ਭਿੜਨਾ ਬਣਿਆ ਵਾ। ਪਰ ਜਿਹੜੀ ਇੱਜ਼ਤ ਸੱਸ ਤੇ ਸਹੁਰੇ ਨੂੰ ਮਿਲਣੀ ਚਾਹੀਦੀ ਆ ਨਾ, ਜਿਹੜੀ ਇੱਜ਼ਤ ਦੇ ਉਹ ਹੱਕਦਾਰ ਵਾ, ਮੈਂ ਹਮੇਸ਼ਾ ਉਸ ਗੱਲ ਦੀ ਸਪੋਰਟ ਕਰਦਾ ਹੁੰਦਾ ਵਾਂ। ਮੈਂ ਆਪਣੀ ਧੀ ਭੈਣ ਨੂੰ ਕਦੀ ਨਹੀਂ ਕਹਿੰਦਾ ਹੁੰਦਾ ਵੀ ਤੂੰ ਇੱਦਾਂ ਕਰਦੇ, ਉੱਦਾਂ ਕਰਦੇ। ਚਲੋ ਤੁਸੀਂ ਦੱਸੋ ਵੀ ਗੱਲ ਕੀ ਆ, ਤੇ ਫਿਰ ਅਸੀਂ ਗੱਲ ਕਰੀਏ ਇਹਦੇ ਨਾਲ।
ਆ ਬੈਠੀ ਤੁਹਾਡੇ ਮੂੰਹ ਤੇ। ਚਲੋ ਤੁਸੀਂ ਇੱਕ ਦੋ ਵਾਰੀ ਬੁਲਾਇਆ, ਸ਼ਿਕਾਇਤ ਵੀ ਕੀਤੀ ਆ, ਤੇ ਉਹ ਮਹਾਰਾਜ ਨੂੰ ਪਤਾ ਵਾ ਵੀ ਕਦੀ ਵੀ ਇਹਨੂੰ ਪੁੱਠੀ ਮੱਤ ਨਹੀਂ ਦਿੱਤੀ। ਹਮੇਸ਼ਾ ਇਹੋ ਹੀ ਕਹਿ ਕੇ ਗਏ ਆ ਕਿ ਚੱਲ ਕੋਈ ਗੱਲ ਨਹੀਂ, ਘਰ ਦੇ ਵਿੱਚ ਉਨੀ ਇੱਕੀ ਹੋ ਜਾਂਦੀ ਆ, ਇੱਕ ਦੂਜੇ ਦੀ ਜਰਨੀ ਚਾਹੀਦੀ ਆ। ਕਹਿੰਦੇ ਹੁੰਦੇ ਜਰਿਆ ਸੋ ਤਰਿਆ। ਬਾਕੀ ਕੋਈ ਗੱਲ ਨਹੀਂ ਮਾਸੀ ਜੀ, ਜੇ ਕੋਈ ਸ਼ਿਕਾਇਤ ਵਾ ਤੇ ਤੁਸੀਂ ਸਾਨੂੰ ਮਾਪਿਆਂ ਪੇਕਿਆਂ ਨੂੰ ਹੀ ਕਰਨੀ ਆ, ਬਾਹਰ ਥੋੜੀ ਕਿਸੇ ਨੂੰ ਕਹਿਣਾ ਵਾ। ਤੁਸੀਂ ਦੱਸੋ।
ਵੇਖ ਪਿੰਦਰ ਸਿਆਂ, ਇੰਨਾ ਮੈਨੂੰ ਮਾਲਕ ਨੇ ਦਿੱਤਾ, ਜਾਇਦਾਦ ਦੀ ਮੈਂ ਮਾਲਕਣ, ਕਿਤੇ ਬਾਹਰ ਦੀਆਂ ਬਰੂਹਾਂ ਤੱਕ ਕਿਤੇ ਮੇਰਾ ਘਰ ਭਰਿਆ ਵਾ, ਨਾ ਕਿਸੇ ਕੋਲ ਮੈਂ ਲੈਣ ਨੂੰ ਨਾ ਦੇਣ ਨੂੰ। ਪਾਉਂਦੀ ਲਾਉਂਦੀ ਏ, ਪੁੱਛ ਇਹਨੂੰ ਕਿਸੇ ਗੱਲ ਦੀ ਕਮੀ ਆਉਂਦੀ ਤੇ ਦੱਸੇ ਮੈਨੂੰ। ਘਰ ਮੇਰੇ ਪੀਪਿਆਂ ਨਾਲ ਸੌਦਾ ਹੈਂ, ਪਰ ਇਹ ਜਿਹੜੀ ਆ ਨਾ, ਇਹ ਸੂਤਰ ਨਹੀਂ ਆਉਂਦੀ ਸਾਡੇ ਕੋਲ। ਤੁਹਾਨੂੰ ਬੜੀ ਵਾਰ ਸੁਣਾ ਘੱਲਿਆ, ਮੈਂ ਆਖਿਆ ਵੀ ਸਾਡੇ ਕੋਲ ਤੇ ਹੁਣ ਸਮਝੀ ਨਹੀਂ। ਜਿਹੜੀ ਗੱਲ ਅਸੀਂ ਆਹਨੇ ਉਹ ਇਹ ਕਰਕੇ ਮੈਨੂੰ ਦੱਸਦੀ ਏ। ਵੇਖੋ, ਹਾਰ ਕੇ ਸਿਰੋਂ ਪਾਣੀ ਲੰਘ ਗਿਆ ਤੇ ਫੇਰ ਤੁਹਾਨੂੰ ਸੱਦਿਆ।
ਮਾਸੀ ਜੀ, ਗੱਲ ਦੱਸੋ ਵੀ ਗੱਲ ਕੀ ਹੋਈ ਆ?
ਵੇਖੋ, ਮੇਰੀ ਨਨਾਣ ਜੋਬਨ ਦੀ ਭੂਆ ਜਾਇਦਾਦ ਆਪਣੀ ਸਾਰੀ ਲੈ ਕੇ ਸਾਨੂੰ ਮਾਰ ਕੇ ਸੁੱਟ ਗਈ। ਇਹਦੀ ਰਿਸ਼ਤੇਦਾਰੀ ਉਧਰ ਕੀ ਆ? ਇਹਨੇ ਗਵਾਂਢਣ ਕੋਲ ਲੈ ਕੇ ਨੰਬਰ ਤੇ ਉੱਥੇ ਇਹਨੇ ਫੋਨ ਕੀਤਾ। ਨਾਲੇ ਉਹ ਸਾਡੇ ਸਿਰ 'ਚ ਸਵਾਹ ਪਾਉਂਦੀ ਹੋਣੀ, ਨਾਲੇ ਗਵਾਂਢਣ ਸਿਰ 'ਚ ਸਾਡੇ ਸਵਾਹ ਪਾਉਂਦੀ ਹੋਣੀ। ਇਹ ਕਿੱਦਾਂ ਦੀਆਂ ਗੱਲਾਂ ਕਰਦੀ, ਇਹ ਸਾਡੇ ਘਰ ਦੇ ਭੇਤ ਸਾਰੇ ਖੋਲ੍ਹਦੀ। ਮੇਰਾ ਇਹ ਨਹੀਂ ਵੀ ਫੋਨ ਹੀ ਕੀਤਾ ਵਾ ਵੀ ਇਹਨੇ ਨੰਬਰ ਲੈ ਕੇ, ਇਹ ਉੱਥੇ ਮਿਲ ਕੇ ਵੀ ਆਈ ਇਹਨੂੰ ਲੈ ਕੇ। ਇਹ ਮੇਰੇ ਪੁੱਤ ਨੂੰ ਇਹਨੇ ਮਗਰ ਲਾਇਆ, ਮੇਰਾ ਸੋਨੇ ਵਰਗਾ ਪੁੱਤ, ਜਿਹੜਾ ਕਿਤੇ ਮੇਰੇ ਆਖੇ ਤੋਂ ਬਗੈਰ ਕਿਤੇ ਉੱਥੇ ਨਾ ਖਲੋਵੇ।
ਪਰ ਮਾਸੀ ਜੀ, ਇਹ ਕਿਹੜਾ ਛੋਟਾ ਬੱਚਾ ਸੀ ਵੀ ਜਿਹੜਾ ਇਹਨੂੰ ਮਗਰ ਲਾ ਕੇ ਲੈ ਗਈ ਆ? ਜੇ ਭੂਆ ਨੂੰ ਮਿਲਣ ਗਏ ਹੋਣਗੇ ਤੇ ਜੋਬਨ ਦੀ ਸਹਿਮਤੀ ਨਾਲ ਗਈ ਹੋਊਗੀ। ਕਿਉਂ ਜੋਬਨ, ਇਸ ਗੱਲ ਦਾ ਤੂੰ ਜਵਾਬ ਦੇ ਕਿ ਦਵਿੰਦਰ ਤੈਨੂੰ ਜ਼ਬਰਦਸਤੀ ਲੈ ਗਈ ਸੀ?
ਵੇਖ ਮਾਤਾ, ਮੇਰੀ ਗੱਲ ਸੁਣ ਧਿਆਨ ਨਾਲ ਸੁਣ। ਭੂਆ ਹੀ ਆ ਸਾਡੀ ਉਹ, ਕੋਈ ਉਹਨੇ ਹਿੱਸਾ ਨਹੀਂ ਖੜਿਆ। ਤੂੰ ਨਿੱਕੇ ਹੁੰਦੇ ਨੂੰ ਮੈਨੂੰ ਕਹਿੰਦੀ ਆਈ ਆ ਕਿ ਉਹਨੇ ਹਿੱਸਾ ਖੜਿਆ, ਕੋਈ ਹਿੱਸਾ ਨਹੀਂ ਲਿਆ ਉਹਨੇ। ਜੇ ਉਹਦਾ ਜੀ ਕਰਦਾ ਸੀ ਨਾ ਵੀ ਭੂਆ ਨੂੰ ਮਿਲਣਾ, ਰਿਸ਼ਤੇਦਾਰੀਆਂ ਏਦਾਂ ਨਿਭਦੀਆਂ ਤੇ ਮਿਲਣਾ ਪੈਂਦਾ ਵਾ। ਆਹ ਜਿਹੜੀ ਤੂੰ ਗੱਲ ਕਰਦੀ ਨਾ, ਇਹ ਗਲਤ ਵਾ ਤੇਰੇ ਵਾਸਤੇ।
ਮੈਂ ਤੈਨੂੰ ਕਿਹੜਾ ਦੱਸਦਾ ਏਦਾਂ ਦੀਆਂ ਗੱਲਾਂ?
ਨਿੱਕਾ ਹੁੰਦਾ ਸੀ ਮੈਂ ਉਦੋਂ ਦੀ ਉਹ।
ਤੂੰ ਤਾਂ ਨਿੱਕਾ ਹੁੰਦਾ ਸੀ, ਹੁਣ ਤੈਨੂੰ ਕੌਣ ਇਹ ਗੱਲਾਂ ਦੱਸਦਾ?
ਮੈਨੂੰ ਪਿੰਡ ਚੋਂ ਪਤਾ ਲੱਗਾ ਵੀ ਕੋਈ ਹਿੱਸਾ ਨਹੀਂ ਖੜਿਆ, ਸਾਰੀ ਜ਼ਮੀਨ।
ਹੁਣ ਵੇਖ, ਸੁਣ ਲੈ ਗੱਲ ਮੇਰੀ, ਉਹ ਦੋਵੇਂ ਆਏ ਨਾ ਉਹਦਾ ਭਰਾ ਭਰਜਾਈ, ਹੁਣ ਇਹ ਗੱਲ ਦੋਵੇਂ ਜਾਣੇ ਖੋਲੋ ਕਿ ਕਿੰਨੇ ਇਹ ਗੱਲਾਂ ਕੀਤੀਆਂ ਤੇ ਕਿਹਦੇ ਕੋਲ ਹੋਈਆਂ। ਜੇ ਉਹਨੇ ਕੀਤੀਆਂ, ਤੈਨੂੰ ਦੱਸੀਆਂ ਤੇ ਫੇਰ ਪਤਾ ਲੱਗਾ।
ਸਾਰੀ ਜ਼ਮੀਨ ਤੇ ਇੱਥੇ ਸਾਡੀ, ਉਹ ਕਿਹੜੀ ਜ਼ਮੀਨ ਲੈ ਗਈ ਤੇ ਨਾ ਵੇਚੀ ਨਾ ਵੱਟੀ ਉਹਨੇ।
ਉਹ ਤੇ ਅਸੀਂ ਬਾਅਦ ਚ ਬਣਾਈ ਆ, ਉਹ ਤਾਂ ਆਪਣਾ ਹਿੱਸਾ ਲੈ ਗਈ ਸਾਰਾ।
ਹੈਂ, ਸਾਡੇ ਨਹੀਂ ਹਿੱਸੇ ਬਣਦੇ?
ਮੰਮੀ, ਇਹ ਗੱਲ ਗਲਤ ਵਾ ਤੁਹਾਡੇ ਵਾਸਤੇ। ਮੈਨੂੰ ਗੋਬਿੰਦਪਾਲ ਨੇ, ਆਂਟੀ ਨੇ ਦੱਸਿਆ ਵਾ ਵੀ ਕੋਈ ਉਹਨੇ ਹਿੱਸਾ ਨਹੀਂ ਖੜਿਆ, ਉਹਦੀ ਉੱਥੇ ਰਿਸ਼ਤੇਦਾਰੀ ਵੀ ਆ। ਤੁਸੀਂ ਕਿਉਂ ਝੂਠ ਬੋਲੀ ਜਾਂਦੇ ਵੀ ਭੂਆ ਜੀ ਇੱਥੋਂ ਹਿੱਸਾ ਲੈ ਗਈ ਆ? ਭੂਆ ਤੇ ਉਦੋਂ ਬੁੱਕ ਬੁੱਕ ਰੋਂਦੀ ਸੀ ਵੀ ਪੁੱਤ, ਮੈਂ ਤੇ ਫੁੱਫੜ ਤੇਰਾ ਠੀਕ ਨਹੀਂ, 10,000 ਰੁਪਈਆ ਹੀ ਮੰਗ ਲਿਆ ਸੀ ਤੇ ਤੇਰੀ ਮਾਂ ਨੇ ਇਦਾਂ ਦਾ ਮੁੱਖ ਮੋੜਿਆ ਵੀ ਮੁੜ ਕੇ ਮੇਰੇ ਦਲੀਜਾ ਨਹੀਂ ਲੰਘਣ ਦਿੱਤਾ, ਤੇ ਤੁਸੀਂ ਆਂਦੇ ਉਹ ਹਿੱਸਾ ਲੈ ਗਈ ਆ। ਹੱਦ ਹੋ ਗਈ ਤੁਹਾਡੇ ਵਾਲੀ। ਤੁਸੀਂ ਇਹ ਸਮਝਿਆ ਵੀ ਭੂਆ ਜੇ 10,000 ਦੇਤਾ ਤੇ ਕੱਲ ਨੂੰ ਹਿੱਸੇ ਨਾ ਭਾਲੇ। ਉਹ ਵੀ ਘਰ ਦੀ ਧੀ ਆ, ਉਹਦਾ ਵੀ ਓਨਾ ਹੱਕ ਆ ਜਿੰਨਾ ਸੁੱਖ ਦਾ ਵਾ।
ਭਾਬੀ, ਕਿੱਥੇ ਖੜਨੇ ਨੇ ਪੈਸੇ ਅਸੀਂ? ਹੈਂ? ਭੂਆ ਤੇ ਭੂਆ ਰਹਿਣੀ।
ਫਿਰ ਮੈਂ ਘਰੋਂ ਚਲ ਜਾਨੀ, ਇਹ ਮਿਲ ਲੈਣ।
ਇਹੀ ਕੰਮ।
ਠੀਕ ਵਾ।
ਮੈਂ ਘਰੋਂ ਚਲ ਜਾਂਦੀ ਆਂ, ਸਭ ਕਾਏ ਵਾਲੀ ਹੈਗੀ।
ਜੇ ਇਹ ਗੱਲ ਵਾ ਨਾ, ਹੁਣ ਮੈਂ ਧੀ ਨੂੰ ਵੀ ਹਿੱਸਾ ਦੇਣਾ ਈ ਫਿਰ।
ਜੀ ਬਸ ਇਹੋ ਗੱਲ ਜੇ, ਜੇ ਗੱਲ ਕਹਿ ਦੇਣਾ ਵਾ ਵੀ ਭੂਆ ਨੂੰ ਮਿਲਣਾ ਤੇ ਮੈਂ ਘਰੋਂ ਚੱਲ ਜਾਣਾ ਵਾ, ਤੁਸੀਂ ਮਿਲ ਲਓ ਭੂਆ ਨੂੰ। ਵੇਖੋ, ਦੂਜੀ ਗੱਲ, ਇਹਨਾਂ ਤੁਹਾਨੂੰ ਚੋਰੀ ਫੋਨ ਕੀਤਾ, ਮੇਰਾ ਹੱਕ ਨਹੀਂ ਮੈਨੂੰ ਪੁੱਛਦੇ ਵੀ ਦਵਿੰਦਰ ਤੇਰੇ ਭਰਾ ਭਰਜਾਈ ਨੂੰ ਸੱਦਣ ਲੱਗੇ ਆ? ਮੈਨੂੰ ਕੋਈ ਪਤਾ ਨਹੀਂ ਆ, ਤੁਹਾਨੂੰ ਇਹਨਾਂ ਫੋਨ ਕਰਕੇ ਭਾਲ ਲਿਆ ਵਾ।
ਵੇਖੋ ਮਾਸੀ ਜੀ, ਇਹ ਤੇ ਕੋਈ ਗੱਲ ਉਲਾਂਭੇ ਵਾਲੀ ਨਹੀਂ ਸੀ, ਤੁਹਾਡਾ ਘਰ ਦਾ ਮਸਲਾ ਸੀ, ਤੁਸੀਂ ਆਪੇ ਨਿਬੇੜ ਸਕਦੇ ਸੀ। ਬਾਕੀ ਜੇ ਰਹੀ ਗੱਲ ਭੂਆ ਦੇ ਕੋਲ ਜਾਣ ਵਾਲੀ, ਤੇ ਇਹ ਜੋਬਨ ਵੀ ਤੇ ਨਾਲ ਗਿਆ ਵਾ, ਇਹ ਕਿਹੜਾ ਨਿਆਣਾ ਵਾ, ਇਹ ਦੁੱਧ ਚੁੰਘਦਾ ਬੱਚਾ ਥੋੜ੍ਹੀ ਆ, ਇਹਨੂੰ ਮਾੜੇ ਚੰਗੇ ਦਾ ਸਾਰਾ ਪਤਾ ਵਾ ਕਿ ਮੈਂ ਉੱਥੇ ਜਾਵਾਂ ਨਾ ਜਾਵਾਂ। ਦੂਸਰੀ ਗੱਲ, ਜਿਹੜੀ ਜ਼ਮੀਨ ਵਾਲੀ ਗੱਲ ਵਾ, ਉਹ ਤੁਸੀਂ ਆਪ ਕਲੀਅਰ ਕਰੋ। ਜ਼ਮੀਨ ਕੋਈ ਮੁੱਠ ਭਰ ਕੇ ਤੇ ਲੈ ਨਹੀਂ ਗਿਆ ਜਾਂ ਝੋਲੇ 'ਚ ਪਾ ਕੇ ਲੈ ਗਿਆ, ਉਹ ਤੇ ਇੱਥੇ ਹੀ ਹੋਣੀ ਆ ਨਾ, ਸਾਰੇ ਪਿੰਡ ਨੂੰ, ਆਂਢੀਆਂ ਗੁਆਂਢੀਆਂ ਨੂੰ ਪਤਾ ਹੋਊਗਾ।
ਉਹੋ ਤੇ ਮੈਂ ਵੀਰ ਜੀ ਕਹਿਣ ਡਈ ਆ ਵੀ ਤੁਸੀਂ ਵੀ ਆਏ ਜੇ, ਜੇ ਬਹੁਤੀ ਗੱਲ ਆ ਨਾ ਤੇ ਭੂਆ ਜੀ ਨੂੰ ਸੱਦੋ ਇੱਥੇ ਤੇ ਗੱਲ ਹੋਵੇ ਵੀ ਭੂਆ ਨੇ ਹਿੱਸਾ ਖੜਿਆ ਕਿ ਨਹੀਂ ਖੜਿਆ। ਇਹ ਤੇ ਮੂੰਹ ਰੂਪ ਬਵਾਂਗੇ ਤੇ ਗੱਲਾਂ ਹੋਣਗੀਆਂ। ਮਨ ਵੀ ਤੁਸੀਂ ਤੇ ਪਤਾ ਨਹੀਂ ਉਹਨਾਂ ਨੂੰ ਸੱਦ ਕੇ ਵਿਚਾਰਿਆਂ ਨੂੰ ਭਾਲ ਲਿਆ।
ਨਹੀਂ, ਦੂਸਰੀ ਗੱਲ ਹੋਰ ਵੀ ਹੈਗੀ ਆ ਦਵਿੰਦਰ, ਮੈਂ ਤੁਹਾਨੂੰ ਵੀ ਗਲਤ ਕਹੂੰਗਾ ਦੋਵਾਂ ਨੂੰ। ਮਾਂ ਪਿਓ ਜਿਹੜੇ ਬੰਦੇ ਨੂੰ ਕਹਿੰਦਾ ਮਿਲੋ, ਉਹਨੂੰ ਮਿਲੋ, ਜਿਹਨੂੰ ਕਹਿੰਦਾ ਛੱਡ ਦੋ ਤੇ ਛੱਡ ਦੋ। ਮਾਂ ਪਿਓ ਦੇ ਪਿੱਛੇ ਲੱਗਣਾ ਪੈਂਦਾ ਵਾ। ਇਹ ਨਹੀਂ ਆ ਕਿ ਮਾਂ ਆਖੇ ਵੀ ਮੈਨੂੰ ਨਹੀਂ ਮਿਲਣਾ ਤੇ ਤੁਸੀਂ ਕਹੋ ਵੀ ਅਸੀਂ ਇਹਨੂੰ ਮਿਲਣਾ ਵਾ।
ਤੇ ਚਲੋ ਫਿਰ ਵੀਰ ਜੀ, ਕੋਈ ਗੱਲ ਨਹੀਂ ਆ।
ਸੁਣ, ਮੇਰੀ ਗੱਲ ਪੂਰੀ ਨਹੀਂ ਹੋਈ।
ਹਾਂਜੀ।
ਕੋਈ ਨਾ ਕੋਈ ਵਜ੍ਹਾ ਤੇ ਰਹੀ ਹੋਏਗੀ। ਕੋਈ ਨਨਾਣ ਭਰਜਾਈ ਦਾ ਜਿਹੜਾ ਰਿਸ਼ਤਾ ਹੁੰਦਾ, ਬੜਾ ਗਾੜ੍ਹਾ ਹੁੰਦਾ ਵਾ। ਜੇ ਉਹਨਾਂ ਤੋਂ ਟੁੱਟੀ ਆ ਭੂਆ, ਤੇ ਕੋਈ ਨਾ ਕੋਈ ਗੱਲ ਤੇ ਹੋਊਗੀ। ਪਰ ਇਹ ਨਾ ਤੁਸੀਂ ਕਹੋ ਵੀ ਮਾਤਾ ਤੂੰ ਜਾਣਾ ਜਾ, ਨਹੀਂ ਜਾਣਾ ਨਹੀਂ ਜਾ, ਅਸੀਂ ਤੇ ਚੱਲੇ ਹੀ ਓ। ਐਦਾਂ ਨਹੀਂ ਘਰਾਂ ਵਿੱਚ ਹੁੰਦਾ ਹੁੰਦਾ। ਜਿੱਥੇ ਚਾਰ ਜੀ ਰਹਿੰਦੇ ਆ ਨਾ, ਇਕੱਠਿਆਂ ਬਹਿ ਕੇ ਸਲਾਹ ਮਸ਼ਵਰਾ ਕਰੀਦਾ ਵਾ। ਇਹ ਆਪਣੇ ਆਪਣੇ ਰਾਹ ਬਣਾ ਲਏ ਨਾ, ਤੇ ਫਿਰ ਘਰ ਨਹੀਂ ਵਸਦੇ ਹੁੰਦੇ ਇਹੋ ਜਿਹੇ।
ਭੂਆ ਜੀ ਕੋਲ ਪਹੁੰਚ ਜਾਂਗੇ।
ਪੁੱਤ, ਕਿੱਡੀ ਸੋਹਣੀ ਤੂੰ ਗੱਲ ਕੀਤੀ, ਮੇਰੇ ਕਾਲਜੇ ਨੂੰ ਵੀ ਠੰਡ ਪਈ। ਹੈਂ, ਇਹ ਏਦਾਂ ਕਾਹਦੀ ਇਹਨੂੰ ਸਾਡੀ ਮੰਨਦੀ। ਹੁਣ ਵੇਖ ਲੈ, ਮੈਨੂੰ ਪਿੱਛੇ ਪੁੱਤ ਸੁੱਟ ਦਿੱਤਾ ਤੇ ਆ ਮਿਲਦਾ ਤੇ ਮੇਰਾ ਜੀਣਾ ਕੀ ਐ ਇੱਥੇ?
ਲੈ।
ਬਿਲਕੁਲ ਸਹੀ ਗੱਲ ਆ।
ਮੇਰੀ ਗੱਲ ਸੁਣੋ।
ਅਗਲੀ ਨੇ ਕਹਿਣਾ, ਨਨਾਣ ਤੇ ਸਾਡੀ ਜਿਹੜੀ ਭਰਜਾਈ ਸਾਡੀ, ਉਹ ਤੇ ਮਿਲਦੀ ਨਹੀਂ, ਤੇ ਆ ਵੇਖ ਲਓ ਮੇਰਾ ਭਤੀਜਾ ਤੇ ਭਤੀਜੋ ਨੂੰਹ ਆ ਕੇ ਤੇ ਬਾਹਰ ਮਿਲਣ ਲੱਗ ਗਈ ਆ।
ਤੇ ਚਲੋ ਵੀਰ ਜੀ, ਮੈਂ ਤੁਹਾਡੀ ਗੱਲ ਖਿੜੇ ਮੱਥੇ ਪ੍ਰਵਾਨ ਕਰਦੀ ਆ।
ਉਹਨਾਂ ਦੀ ਚੜ੍ਹਤ ਹੋਈ ਨਹੀਂ ਆ।
ਚਲੋ ਕੋਈ ਗੱਲ ਨਹੀਂ, ਮੈਂ ਕਦੀ ਗੱਲ ਤੁਹਾਡੀ ਗੱਲ ਦਾ ਕੋਈ ਉਹ ਤੁਹਾਨੂੰ ਕੋਈ ਉਲਾਂਭਾ ਆਇਆ ਮੇਰਾ? ਆਇਆ ਕਦੀ? ਹੁਣ ਕੋਈ ਨਹੀਂ, ਭੂਆ ਜੀ ਨੂੰ ਲੱਭਾ ਦੇ ਵਿੱਚ ਤੇ ਗੱਲ ਕਲੀਅਰ ਹੋ ਜਾਂਦੀ ਆ। ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋ ਜਾਣਾ ਮੰਮੀ। ਇਹ ਚ ਕਿਹੜੀ ਗੱਲ? ਜੇ ਤੁਸੀਂ ਆਖੋਗੇ ਨਾ ਕਿ ਭੂਆ ਨੇ ਹਿੱਸਾ ਖੜਿਆ, ਮੈਂ ਭੂਆ ਦੇ ਦਲੀਜਾ ਨਹੀਂ ਲੰਘੂਗੀ। ਠੀਕ ਆ?
ਰੁਪਿੰਦਰ ਸਿਆਂ, ਇੱਥੇ ਗੱਲਾਂ ਬੜੀਆਂ ਈ ਓ, ਇੱਕ ਨਹੀਂ ਓ।
ਹੁਣ ਇਹਨੇ ਮੇਰੇ ਤੋਂ ਚੋਰੀ ਵੇਖ ਉਹਨੂੰ ਗੋਪੀ ਹੁਣਾਂ ਨੂੰ, ਸੋਨੀਆ ਤੇ ਗੋਪੀ ਨੂੰ ਪੈਸੇ 20,000 ਦੇਤਾ। ਇਹ ਮੈਨੂੰ ਦੱਸਿਆ ਵੀ ਇਹ ਤੇ ਆਦਮੀ ਸਾਡੇ ਕੋਲ ਪੈਸਾ ਕੋਈ ਨਹੀਂ, ਤੈਨੂੰ ਫੜਾਉਂਦੇ, ਤੇਰੇ ਕੋਲ ਲੈਨੇ, ਉਹ 20,000 ਕਿੱਥੋਂ ਆਇਆ?
ਉਹ ਮਾਤਾ ਕੋਈ ਨਹੀਂ ਦੇਤਾ, ਉਹ ਵਾਪਸ ਕਰ ਗਏ ਨਾ, ਫਿਰ ਕੀ ਹੋਇਆ?
ਉਹ ਨਹੀਂ।
ਇਹਨਾਂ ਦੋਵਾਂ ਦੀ ਖਿਚੜੀ ਪੱਕਦੀ ਆ, ਉਹ ਤੇ ਮੈਨੂੰ ਨਹੀਂ ਸਮਝਦੇ ਕੁਛ ਵੀ।
ਜੋਬਨ, ਜੋਬਨ। ਗਲਤ ਵਾ। ਜਿਹੜੇ ਬਜ਼ੁਰਗ ਹੁੰਦੇ ਆ ਨਾ ਜਿਹੜੇ, ਉਹਨਾਂ ਨੇ ਪੈਸਿਆਂ ਨੂੰ ਕਦੇ ਚੱਟਣਾ ਨਹੀਂ ਹੁੰਦਾ, ਖਾਣਾ ਨਹੀਂ ਹੁੰਦਾ। ਉਹਨਾਂ ਨੂੰ ਇੰਨਾ ਹੁੰਦਾ ਕਿ ਸਾਡਾ ਮਾਣ ਤਾਣ ਰਵੇ, ਸਾਡਾ ਨਹੁੰ ਪੁੱਤ ਸਾਨੂੰ ਸਾਡੇ ਕਹਿਣੇ ਕਹਾਣੇ ਚੱਲੇ ਵੀ ਮਾਤਾ ਆ ਇਹਨੂੰ ਆਹ ਚੀਜ਼ ਦੇ ਦਈਏ, ਆਹ ਲੈ ਲਈਏ, ਆਹ ਕਰ ਲਈਏ, ਪੈਲੀ ਵਾਹ ਲਈਏ, ਆਹ ਕਰ ਲਈਏ। ਉਹ ਓਨੇ 'ਚ ਹੀ ਖੁਸ਼ ਰਹਿੰਦੇ ਆ, ਉਹਨਾਂ ਨੂੰ ਟਾਈਮ ਦੇਣਾ ਪੈਂਦਾ ਵਾ। ਇਹ ਨਹੀਂ ਆ ਕਿ ਤੁਸੀਂ ਬਾਹਰ ਜਿਹਨੂੰ ਮਰਜ਼ੀ ਜੋ ਮਰਜ਼ੀ ਵੰਡੀ ਜਾਓ। ਇੱਕ ਗੱਲ ਹੋਰ ਹੁੰਦੀ ਆ, ਜਦੋਂ ਵੱਡਿਆਂ ਤੋਂ ਚੋਰੀ ਕੋਈ ਬਾਹਰ ਬਾਹਰ ਕੰਮ ਕਰ ਲਈਏ ਤੇ ਵੱਡਿਆਂ ਦੀ ਇੱਜ਼ਤ ਨਹੀਂ ਰਹਿੰਦੀ। ਜੇ ਆਪਾਂ ਗੱਲ ਕਰਦੇ ਜਿੱਦਾਂ ਸੋਨੀ ਨੇ ਤੇ ਗੋਪੀ ਨੇ ਤੁਹਾਡੇ ਕੋਲ ਪੈਸੇ ਮੰਗੇ, ਤੁਸੀਂ ਕਹਿੰਦੇ ਵੀ ਮਾਤਾ ਨੂੰ ਪੁੱਛ, ਤੇ ਨਾਲੇ ਮਾਤਾ ਦੀ ਵੀ ਟੌਰ ਬਣਦੀ, ਮਾਤਾ ਕਹਿੰਦੀ ਵੀ ਲੈ ਫੜ, ਮਾਸੀ ਕਿ ਦਿੰਦੀ ਉਹਨੂੰ ਪੈਸੇ ਤੇ
ਰੁਪਿੰਦਰ ਸਿੰਘ, ਕੀ ਪਤਾ 10,000 ਹੋਰ ਵੱਧ ਨਹੀਂ ਮੈਂ ਦੇ ਦੇਣਾ ਨਾਲ।
ਆਹੋ।
ਗੱਲ ਮਾਤਾ ਉੱਥੇ ਆ ਜਾਂਦੀ ਆ। ਸੁਣ, ਸਾਡੀ ਭੂਆ ਜੇ ਤੇਰੇ ਕੋਲ ਪੈਸੇ ਮੰਗਦੀ, ਦੇਣੇ ਹੀ ਨਾ।
ਅੱਛਾ, ਆਹ ਗੱਲ, ਸਾਡੀ ਭੂਆ, ਸਾਡੀ ਭੂਆ। ਪਹਿਲਾਂ ਤੇਰੀ ਭੂਆ ਆ ਗਈ ਸੀ? ਤੂੰ ਪਹਿਲਾਂ ਆ ਗਈ ਮੇਰੇ ਨਾਲ।
ਉਹਦੀ ਵੀ ਕੋਈ ਲੱਗਦੀ, ਭਰਾ ਲੱਗਦਾ ਸੀ ਉਹ ਜਿਹੜਾ ਪੈਸੇ ਲੈ ਗਿਆ 20 ਰੁਪਈਆ, ਫਿਰ ਕੀ ਹੋਇਆ ਲੈ ਗਿਆ ਸੀ।
ਚਲੋ ਕੋਈ ਗੱਲ ਨਹੀਂ, ਮਸਲਾ ਤੇ ਇਹੋ ਹੀ ਆ ਨਾ ਵੀ ਤੁਸੀਂ ਆਂਦੇ ਭੂਆ ਨੂੰ ਮਿਲਣਾ ਨਹੀਂ, ਇਹਨਾਂ ਦਾ ਜੀ ਕਰਦਾ ਵਾ ਮਿਲਣ ਨੂੰ। ਚੱਲ ਗੁੱਸੇ ਨਾਰਾਜ਼ਗੀਆਂ ਛੱਡ ਦੋ, ਮਿਲਣ ਵਰਤਣ ਡੈ ਪੋ। ਜੇ ਉਹਨੇ ਜ਼ਮੀਨ ਨਹੀਂ ਖੜੀ ਤੇ ਇਹ ਚ ਕਿਹੜੀ ਗੱਲ ਆ?
ਇਹ ਅਸੀਂ ਇਹਦੇ ਬਾਰੇ ਨਹੀਂ ਕਹਿ ਸਕਦੇ ਕਿ ਮਿਲੋ ਜਾਂ ਨਾ ਮਿਲੋ। ਅਸੀਂ ਆ ਬਾਹਰ ਦੇ ਬੰਦੇ, ਤੁਹਾਡੀ ਆ ਉਹ ਰਿਸ਼ਤੇਦਾਰੀ, ਭੂਆ ਤੁਹਾਡੀ ਆਪਣੀ ਆ। ਤੁਸੀਂ ਮਿਲਣਾ ਵਾ, ਆਪਣੀ ਮਾਂ ਨਾਲ ਸਲਾਹ ਕਰੋ, ਮਾਸੀ ਜੀ ਨਾਲ ਬਹਿ ਕੇ ਸਲਾਹ ਕਰੋ ਕਿ ਮਿਲਣਾ ਕਿ ਨਹੀਂ ਮਿਲਣਾ, ਉਹਨੇ ਪੈਲੀ ਖੜੀ ਕਿ ਨਹੀਂ ਖੜੀ।
ਪਿੰਦਰ ਸਿਆਂ, ਪੈਲੀ ਸਿਰ ਤੇ ਚੁੱਕ ਕੇ ਨਾ ਲੈ ਜਾਣੀ, ਪੈਲੀ ਤੇ ਇੱਥੇ ਦੀ ਇੱਥੇ ਰਹਿਣੀ ਆ।
ਹਾਂ।
ਉਹ ਜਿਹੜਾ ਸਾਡੇ ਕੋਲ ਇਹਨਾਂ ਨੇ ਉਂਤਰੇ ਥੱਬਿਆਂ ਨੇ ਰੋਕ ਲਿਆ ਸੀ ਪੈਸਿਆਂ ਦੇ।
ਹਾਂ।
ਪੈਲੀ ਚੋਂ, ਪੈਲੀ ਤੇ ਇੱਥੇ ਰਹਿਣੀ, ਉਂਤਰਿਆਂ ਨੂੰ ਪੈਲੀ ਦੀਂਹਦੀ ਵੀ ਪੈਲੀ ਤੇ ਇੱਥੇ ਹੀ ਆ, ਪੈਲੀ ਲੋਕੀ ਲੈ ਜਾਂਦੇ ਸਿਰ ਤੇ ਚੁੱਕ ਕੇ।
ਹੁਣ ਪੈਸੇ ਹੀ ਸਿਰ ਤੇ ਚੁੱਕਣੇ ਆ, ਭੂਆ ਤਾਂ ਭੂਆ ਰਹਿਣੀ ਆ।
ਸੁੱਖ, ਚਾਹ ਲਿਆ।
ਹੁਣ ਇਹਦਾ ਮਸਲਾ ਰਹਿਣਾ ਤਾਂ ਦੋਵਾਂ ਦਾ ਮੇਰੇ ਕੋਲ ਕਰਦੀ, ਇਹਨੂੰ ਮੇਰੀ ਮਾਂ ਦੇ ਆ ਭੌਂਕਦਾ ਹੀ ਜ਼ਿਆਦਾ ਉਹਦੇ ਨਾਲੋਂ।
ਨਹੀਂ, ਭੂਆ ਨੇ ਪੈਸਾ ਖੜਿਆ ਵਾਹਵਾ ਜ਼ਮੀਨ ਦਾ?
ਮੈਨੂੰ ਤੇ ਪਤਾ ਨਹੀਂ।
ਪੈਸਾ ਜ਼ਮੀਨ ਦਾ ਲੈ ਗਈ ਆਪਣਾ।
ਤੇਰੇ ਤੇ ਲਿਖਿਆ ਪੜ੍ਹੀ ਵੀ ਉਹ ਕਾਗਜ਼ਾਂ ਵੀ ਸਾਡੇ ਕੋਲ ਲੈ ਗਈ ਆ ਉਹ। ਇੱਥੇ ਤੁਸੀਂ ਕੀ ਕਰਨਾ ਵਾ?
ਜਦੋਂ ਸਾਡਾ ਪਿਓ ਹੀ ਹੈ ਨਹੀਂ।
ਉਹਦਾ ਮੈਂ ਹੀ ਭੋਲੀ ਨਹੀਂ ਪਤਾ।
ਤੇ ਸਾਨੂੰ ਕੀ ਪਤਾ ਖੜਿਆ ਕਿ ਨਹੀਂ ਖੜਿਆ, ਹੁਣ ਇਹਨੂੰ ਕੀ ਮਾੜਾ ਕਹੀਏ।
ਚਲੋ ਕੋਈ ਨਹੀਂ, ਭੂਆ ਜੀ ਫੁੱਫੜ ਜੀਂਦੇ ਆ, ਕੋਈ ਨਹੀਂ, ਸੱਦ ਲੈਨੇ ਕਿਸੇ ਦਿਨ ਤੇ।
ਆਹੋ, ਚਲੋ।
ਪਹੁੰਚਦੇ ਸਾਰੇ ਜਾਣੇ।
ਬਹਿ ਕੇ ਗੱਲ ਹੋ ਜੂਗੀ।
ਕੋਈ ਗੱਲ ਨਹੀਂ, ਤੁਸੀਂ ਕਿਉਂ ਸੱਦ ਰਹੇ?
ਨਹੀਂ, ਜਿਹੜਾ ਐਡਾ ਸਿਆਪਾ ਕਰਨਾ ਬਹਿਣ ਖਲੋਣ ਦਾ, ਉਹਨੂੰ ਛੱਡ ਨਹੀਂ ਸਕਦੇ ਤੁਸੀਂ? ਕੀ ਉਹਦੇ ਕੋਲ ਲੈਣੇ ਤੁਸੀਂ ਦਾਣੇ?
ਚਲੋ ਕੋਈ ਨਹੀਂ ਮਾਸੀ ਜੀ, ਗਰਮ ਨਾ ਹੋਵੋ।
ਤੂੰ ਗੱਲ ਸੁਣ ਕੁੜੀਏ, ਤੇਰੀ ਮੈਂ ਜ਼ਿੰਮੇਵਾਰੀ ਲੈਣਾ। ਮਾਸੀ ਜੀ ਅੱਜ ਤੋਂ ਨਹੀਂ ਜਾਊਗੀ ਬਾਹਰ।
ਥੱਕਦੀ ਰਹਿੰਦੀ, ਮੇਰੀ ਕਿਹੜੀ ਮੰਨਦੇ ਸੁਣਦੇ। ਹਾਂ, ਮੇਰਾ ਤਾਂ ਕੋਈ ਫਾਇਦਾ ਨਹੀਂ ਇਹਨਾਂ ਦੇ ਵਿੱਚ ਬਹਿਣ ਦਾ।
ਗੱਲ ਇੱਦਾਂ ਵਾ ਜੋਬਨ, ਕਿ ਤੁਹਾਡੇ ਘਰ ਦਾ ਨਾ ਕੁੱਤ ਕਲੇਸ਼ ਖਤਮ ਨਹੀਂ ਹੋਣਾ ਇੱਦਾਂ। ਤੁਸੀਂ ਇੱਦਾਂ ਕਰੋ, ਇੱਕ ਦਿਨ ਭੂਆ ਨੂੰ ਬੁਲਾਓ ਇੱਥੇ ਜਾਂ ਉੱਥੇ ਜਾਓ ਤੇ ਬਹਿ ਕੇ ਗੱਲ ਕਰ ਲਓ ਵੀ ਕੀ ਗੱਲ ਵਾ। ਜੇ ਤੂੰ ਕਹਿੰਦਾ ਵੀ ਮੈਂ ਨਿਆਣਾ ਸੀ ਉਦੋਂ, ਮੈਨੂੰ ਸਮਝ ਨਹੀਂ ਆ, ਤੇ ਤੈਨੂੰ ਵੀ ਪਤਾ ਲੱਗੂ ਪੂਰੀ ਸਟੋਰੀ ਦਾ ਵੀ ਗੱਲ ਕੀ ਆ, ਕਿਹੜੀ ਗੱਲੋਂ ਨਹੀਂ ਮਿਲਣਾ ਚਾਹੁੰਦੇ।
ਫਿਰ ਵੀਰ ਇਦਾਂ ਕਰਦੇ ਆ, ਤੁਸੀਂ ਨਾਲ ਚੱਲਿਓ, ਸਿਆਣੇ ਜੇ ਤੁਸੀਂ, ਤੇ ਆਪਾਂ ਭੂਆ ਕੋਲ ਜਾ ਕੇ ਮਿਲ ਕੇ ਸਭ ਕੁਝ ਪੁੱਛ ਆਉਂਦੇ ਆ, ਵਾਕਿਆ ਉਹਨੇ ਪੈਲੀ ਖੜੀ ਕਿ ਨਹੀਂ ਖੜੀ। ਜਿੱਥੋਂ ਤੱਕ ਮੇਰਾ ਆਈਡੀਆ ਨਾ, ਉਹਨੇ ਪੈਲੀ ਨਹੀਂ ਖੜੀ।
ਇਹ ਗੱਲ ਸਹੀ ਆ, ਬਹਿ ਕੇ ਗੱਲ ਕਰੋ, ਤੁਸੀਂ ਵੀ ਨਾਲ ਜਾਇਓ, ਤੁਹਾਨੂੰ ਵੀ ਪਤਾ ਲੱਗੂਗਾ।
ਚਲੋ ਮੈਂ ਵੀ ਚੱਲ ਜੂੰਗਾ।
ਤੇ ਇਹਨਾਂ ਦੀ ਸੁਲਾਹ ਕਰਾ ਦਈਏ।
ਨਾਲੇ ਇਹਨਾਂ ਦਾ ਪਤਾ ਨਾਲੇ ਪਤਾ ਲੱਗ ਜੂ।
ਨਿੱਕੀ ਗੱਲ ਤੋਂ ਇਹਨਾਂ ਲੜਦੇ ਰਹਿਣੇ। ਆਹੋ।
ਕਿਉਂਕਿ ਮਾਤਾ ਤਾਂ ਉਦਾਂ ਰੌਲਾ ਪਾਉਂਦੀ ਰਹਿੰਦੀ ਹੈ ਪੈਲੀ ਖੜੀ ਹੈ, ਪਰ ਨਹੀਂ ਉਹਨੇ ਪੈਲੀ ਖੜੀ ਦੀ। ਹੁਣ ਇਹਦਾ ਜੀ ਕਰਦਾ ਮਿਲਣ ਨੂੰ ਤੇ ਮੈਂ ਨਾਲ ਚੱਲ ਗਿਆ, ਮੈਂ ਚੱਲ ਮਿਲ ਆਉਂਦੇ ਆ।
ਮੈਂ ਕਿਹਾ ਨਹੀਂ।
ਇਹ ਵਿਚਲੀਆਂ ਜਿਹੜੀਆਂ ਕੁੰਡੀਆਂ ਵਾ, ਇਹ ਮਿਲ ਕੇ ਬਹਿ ਕੇ ਗੱਲ ਹੋਈ ਤੇ ਫੇਰ ਨਿਕਲਣੀਆਂ ਸਾਰੀਆਂ ਨੂੰ। ਮਾਸੀ ਜੀ ਕਹੀ ਜਾਂਦੇ ਵੀ ਉਹਨਾਂ ਪੈਸੇ ਬਥੇਰੇ ਖੜੇ ਆ।
ਚਲੋ ਪੈਸੇ ਲੈ ਗਏ ਹੋਣਗੇ, ਵੱਖਰੀ ਗੱਲ ਆ, ਕੋਈ ਸੋਨਾ ਵਾ।
ਆਹੋ, ਚਲੋ ਇਹੋ ਤਾਂ ਕਰਕੇ ਆਨੀ ਵੀ ਉੱਥੇ ਜਾਓ ਤੇ ਉੱਥੋਂ ਪਤਾ ਲੱਗਣਾ ਸਾਰਾ।
ਇੱਕ ਵਾਰੀ ਸੁੱਖ ਨੂੰ ਬੁਲਾਓ ਤੇ ਪੁੱਛੋ ਏਦਾਂ ਜਾਣਾ ਵਾ, ਕਿੱਦਾਂ ਚੱਲੇਂਗੀ ਨਾਲ? ਉਹ ਵੀ ਜਾਣ ਦੀਆਂ ਤਿਆਰੀਆਂ।
ਸੁੱਖ ਨੂੰ ਕੀ ਕਹਿਣਾ ਵਾ, ਸੁੱਖ ਨੂੰ ਰਹਿਣ ਦੋ।